ਸਰਕਾਰ ਭਾਵੇਂ ਕਾਂਗਰਸ ਦੀ ਹੋਏ, ਭਾਵੇਂ ਅਕਾਲੀ ਦੇ ਹੋਏ, ਭਾਵੇਂ ਆਮ ਆਦਮੀ ਪਾਰਟੀ ਦੇ ਹੋਏ, ਕੀ ਉਹ ਸਿੱਧੂ ਪੱਤਰਕਾਰ ਨਾਲ ਕੁਝ ਹੋ ਰਿਹਾ? ਕੀ ਜਗਤਾਰ ਭੁੱਲਰ ਪੱਤਰਕਾਰ ਨਾਲ ਹੋ ਰਿਹਾ? ਨਹੀਂ ਜੀ। ਇਸ ਤੋਂ ਪਹਿਲਾਂ ਮੋਹਾਲੀ ਪੁਲਿਸ ਨੇ ਮੇਜਰ ਸਿੰਘ ਪੱਤਰਕਾਰ 2020 ਦੇ ਵਿੱਚ ਜਿਸ ਤਰੀਕੇ ਨਾਲ ਚਾਰ ਫੇਜ਼ ਦੇ ਗੁਰਦੁਆਰੇ ਚੋਂ ਖਿੱਚ ਕੇ ਉਹਨੂੰ ਕੁੱਟਦੇ ਲੈ ਗਏ ਇੱਕ ਫੇਜ਼ ਦੇ ਥਾਣੇ ਤੱਕ, ਛਿੱਤਰ ਮਾਰੇ ਉਹਦੇ, ਪਟੇ ਨਾਲ ਕੁੱਟਿਆ, ਫਿਰ ਉਹਨੂੰ ਇੱਕ ਫੇਜ਼ ਦੀ ਹਵਾਲਾਤ 'ਚ ਕੁੱਟਿਆ ਤੇ ਮੈਂ ਖੁਦ ਉਹਦੇ ਸਰੀਰ 'ਚ ਖੂਨ ਨੁਚੜਦਾ ਹੋਇਆ ਦੇਖਿਆ। ਭਗਵੰਤ ਮਾਨ ਦੇ ਸਲਾਹਕਾਰ ਨਿਕੰਮੇ ਐ, ਮਾੜੇ ਐ, ਬੇਅਕਲੇ ਐ, ਜਿਹੜੇ ਸਰਕਾਰ ਨੂੰ ਸਹੀ ਗਾਈਡ ਨਹੀਂ ਕਰਦੇ। ਪੁਲਿਸ ਨੇ ਸੀਆਈਏ ਸਟਾਫ 'ਚ ਅਲਫ ਨੰਗਾ ਕੀਤਾ, ਅਲਫ ਨੰਗਾ, 60-65 ਸਾਲ ਦਾ ਬਜ਼ੁਰਗ ਪੱਤਰਕਾਰ, ਉਹਦੀ ਵੀਡੀਓ ਬਣਾਈ, ਉਹ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਉਸ ਲਾਹਨਤੀ ਪੁਲਿਸ ਅਫਸਰਾਂ ਨੇ। ਕਿਹੜੀ ਕਾਨੂੰਨ ਦੀ ਧਾਰਾ ਦੱਸਦੀ ਹੈ ਕਿ ਤੇਰਾ ਗਲਾ ਦੱਬਾਂਗੇ, ਕਾਨੂੰਨ ਦੇ ਦਾਇਰੇ 'ਚ ਤਾਂ ਤੈਨੂੰ ਫਸਾ ਲਾਂਗੇ, ਤੇਰੀ ਜ਼ਮਾਨਤ ਹੋ ਜਾਏਗੀ, ਪਰ ਤੈਨੂੰ ਸ਼ਰਮਸਾਰ ਇੰਨਾ ਕਰਾਂਗੇ, ਤੇਰੀ ਨੰਗੀ ਵੀਡੀਓ ਅਸੀਂ ਘੁਮਾਵਾਂਗੇ। ਇਹ ਕਰਦੀ ਹੈ ਪੰਜਾਬ ਪੁਲਿਸ। ਭਗਵੰਤ ਮਾਨ ਨੂੰ ਸਲਾਹ ਹੈ, ਬੇਨਤੀ ਨਹੀਂ, ਕਿ ਪਹਿਲੇ ਤਾਂ ਤੁਸੀਂ ਆਪਣੇ ਐਮਐਲਏ ਦੀ ਸਕੂਲਿੰਗ ਕਰਾਓ, ਅਧਿਆਪਕ ਰੱਖੋ ਇਹਨਾਂ ਵਾਸਤੇ, ਇਹਨੂੰ ਅਕਲ ਆਵੇ ਕਿ ਬੋਲਣਾ ਕਿਵੇਂ ਹੈ। ਐਮਐਲਏ ਜੇ ਰੌਲਾ ਪੈ ਰਿਹਾ ਔਰਤਾਂ ਬਾਰੇ, ਉਹਦੀ ਭੱਦੀ ਸ਼ਬਦਾਵਲੀ, ਜਾਤ ਪਾਤ ਦੇ ਉੱਤੇ ਸ਼ਬਦਾਵਲੀ, ਉਸ ਬੰਦੇ ਨੂੰ ਇੰਨੀ ਅਕਲ ਨਹੀਂ ਹੈ ਕਿ ਔਰਤਾਂ ਬਾਰੇ ਤੇ ਜਾਤ ਪਾਤ ਬਾਰੇ ਬੋਲਣਾ।
ਮੀਡੀਆ ਨੂੰ ਚੌਥਾ ਸਤੰਭ ਕਿਹਾ ਜਾਂਦਾ ਹੈ ਦੇਸ਼ ਦਾ, ਜਿਹਦੇ ਵਿੱਚ ਕਿ ਮੀਡੀਆ ਹਮੇਸ਼ਾ ਸੱਚ ਦੇ ਆਧਾਰ ਦੇ ਉੱਤੇ ਖਬਰਾਂ ਲਗਾਉਂਦਾ ਹੈ, ਲੋਕਾਂ ਦੇ ਮਸਲੇ ਸਰਕਾਰ ਤੱਕ ਪਹੁੰਚਾਉਂਦਾ ਹੈ। ਪਰ ਉਸੇ ਮੀਡੀਆ ਦੇ ਉੱਤੇ ਅਗਰ ਨਕੇਲ ਕਸੀ ਜਾ ਰਹੀ ਹੈ ਜਾਂ ਫਿਰ ਕਸਣ ਦਾ ਤਰੀਕਾ ਵਰਤਿਆ ਜਾ ਰਿਹਾ ਹੈ, ਤਾਂ ਫਿਰ ਲੋਕਾਂ ਦੀ ਆਵਾਜ਼ ਚੁੱਕੇਗਾ ਕੌਣ? ਕਿਉਂਕਿ ਪਿਛਲੇ ਦਿਨਾਂ ਜਿਸ ਤਰੀਕੇ ਨਾਲ ਲਗਾਤਾਰ ਪੱਤਰਕਾਰ ਭਾਈਚਾਰੇ ਦੇ ਉੱਤੇ ਪਰਚੇ ਹੋਏ ਨੇ, ਤਾਂ ਇਸ ਤਰੀਕੇ ਨਾਲ ਹੁਣ ਪ੍ਰਦਰਸ਼ਨ, ਰੋਸ ਵੀ ਜਿਹੜਾ ਹੁੰਦਾ ਜਾ ਰਿਹਾ ਹੈ। ਤੇ ਇਸ ਨੂੰ ਲੈ ਕੇ ਮਨਿੰਦਰਜੀਤ ਸਿੰਘ ਸਿੱਧੂ, ਜਿਸ ਦੇ ਉੱਤੇ ਪੱਤਰਕਾਰ ਦੇ ਉੱਤੇ ਪਰਚਾ ਹੋਇਆ ਹੈ, ਤਾਂ ਹੁਣ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਹੋ ਰਹੇ ਨੇ ਤੇ ਉਸ ਦੀ ਆਵਾਜ਼ ਚੰਡੀਗੜ੍ਹ ਦੇ ਸੈਕਟਰ 17 ਤੇ ਪੂਰੇ ਇਲਾਕੇ ਦੇ ਵਿੱਚ ਪਹੁੰਚ ਗਈ ਹੈ। ਤਾਂ ਅੱਜ ਇੱਕ ਵੱਡਾ ਰੋਸ ਪ੍ਰਦਰਸ਼ਨ ਵੀ ਰੱਖਿਆ ਹੋਇਆ ਸੀ, ਵੱਖ-ਵੱਖ ਬੁੱਧੀਜੀਵੀ ਪਹੁੰਚੇ। ਤਾਂ ਸਤਨਾਮ ਸਿੰਘ ਦਾਊ ਜਿਹੜੇ ਸਮਾਜ ਸੇਵੀ ਨੇ, ਉਹ ਸਾਡੇ ਨਾਲ ਨੇ। ਸਤਨਾਮ ਜੀ, ਚੌਥਾ ਸਤੰਭ ਕਿਹਾ ਜਾਂਦਾ ਹੈ ਮੀਡੀਆ ਨੂੰ, ਪਰ ਉਸੇ ਮੀਡੀਆ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਜੋ ਮੀਡੀਆ ਪਿੰਡਾਂ ਪਿੰਡਾਂ, ਸ਼ਹਿਰਾਂ ਸ਼ਹਿਰਾਂ ਜਾ ਕੇ ਵੱਡੇ ਵੱਡੇ ਘੁਟਾਲਿਆਂ ਨੂੰ ਵੀ ਉਜਾਗਰ ਕਰਦਾ ਹੈ, ਪਰ ਉਸੇ ਮੀਡੀਆ ਦੀ ਆਵਾਜ਼ ਨੂੰ ਦੱਬਣ ਨੂੰ ਕਿਵੇਂ ਦੇਖਦੇ ਹੋ ਤੁਸੀਂ, ਅੱਜ ਰੋਸ ਪ੍ਰਦਰਸ਼ਨ ਪਹੁੰਚੇ ਹੋ?
ਦੇਖੋ, ਸਰਕਾਰਾਂ ਦੇ ਹਾਥੀ ਦੀ ਤਰ੍ਹਾਂ ਵੀ ਹਾਥੀ ਦੇ ਦੰਦ ਦਿਖਾਣ ਦੇ ਹੋਰ ਤੇ ਖਾਣ ਦੇ ਹੋਰ। ਸਰਕਾਰ ਭਾਵੇਂ ਕਾਂਗਰਸ ਦੀ ਹੋਏ, ਭਾਵੇਂ ਅਕਾਲੀ ਦੇ ਹੋਏ, ਭਾਵੇਂ ਆਮ ਆਦਮੀ ਪਾਰਟੀ ਦੇ ਹੋਏ, ਕੀ ਉਹ ਸਿੱਧੂ ਪੱਤਰਕਾਰ ਨਾਲ ਕੁਝ ਹੋ ਰਿਹਾ? ਕੀ ਜਗਤਾਰ ਭੁੱਲਰ ਪੱਤਰਕਾਰ ਨਾਲ ਹੋ ਰਿਹਾ? ਨਹੀਂ ਜੀ। ਇਸ ਤੋਂ ਪਹਿਲਾਂ ਮੋਹਾਲੀ ਪੁਲਿਸ ਨੇ ਮੇਜਰ ਸਿੰਘ ਪੱਤਰਕਾਰ 2020 ਦੇ ਵਿੱਚ ਜਿਸ ਤਰੀਕੇ ਨਾਲ ਚਾਰ ਫੇਜ਼ ਦੇ ਗੁਰਦੁਆਰੇ ਚੋਂ ਖਿੱਚ ਕੇ ਉਹਨੂੰ ਕੁੱਟਦੇ ਲੈ ਗਏ ਇੱਕ ਫੇਜ਼ ਦੇ ਥਾਣੇ ਤੱਕ, ਫਿਰ ਜਿਪਸੀ 'ਚ ਪਾ ਕੇ ਛਿੱਤਰ ਮਾਰੇ ਉਹਦੇ, ਪਟੇ ਨਾਲ ਕੁੱਟਿਆ, ਫਿਰ ਉਹਨੂੰ ਇੱਕ ਫੇਜ਼ ਦੀ ਹਵਾਲਾਤ 'ਚ ਕੁੱਟਿਆ ਤੇ ਮੈਂ ਖੁਦ ਉਹਦੇ ਸਰੀਰ 'ਚ ਖੂਨ ਨੁਚੜਦਾ ਹੋਇਆ ਦੇਖਿਆ। ਤੇ ਉਹ ਤਾਂ ਇੱਕ ਅੱਧੀ ਗੱਲ ਸੀ, ਪਰ ਇਸ ਸਰਕਾਰ ਦੇ ਵਿੱਚ ਭਗਵੰਤ ਮਾਨ ਦੇ ਸਲਾਹਕਾਰ ਨਿਕੰਮੇ ਐ, ਮਾੜੇ ਐ, ਬੇਅਕਲੇ ਐ, ਜਿਹੜੇ ਸਰਕਾਰ ਨੂੰ ਸਹੀ ਗਾਈਡ ਨਹੀਂ ਕਰਦੇ ਕਿ ਮੀਡੀਆ ਨੂੰ ਪਲੋਸ ਕੇ ਰੱਖਣਾ ਕਿ ਤੁਸੀਂ ਇਹਨੂੰ ਤਸ਼ੱਦਦ ਕਰਨਾ। ਤੇ ਇਸੇ ਭਗਵੰਤ ਮਾਨ ਸਰਕਾਰ ਦੇ ਸਮੇਂ ਰਜਿੰਦਰ ਸਿੰਘ ਪੱਤਰਕਾਰ ਤੱਗੜ, ਰਜਿੰਦਰ ਸਿੰਘ ਤੱਗੜ ਮੋਹਾਲੀ ਦਾ ਪੱਤਰਕਾਰ ਆ, ਕਿਉਂਕਿ ਉਹਨੇ ਵਿਜੀਲੈਂਸ ਬਿਊਰੋ ਦੇ ਤੇ ਮੋਹਾਲੀ ਪੁਲਿਸ ਦੇ ਐਕਸਟੋਰਸ਼ਨ ਗੈਂਗ ਬਾਰੇ ਮਾਮਲੇ ਉਜਾਗਰ ਕੀਤੇ, ਜਾਅਲੀ ਜਾਤੀ ਸਰਟੀਫਿਕੇਟ ਵਾਲੇ ਮਾਮਲੇ ਉਜਾਗਰ ਕੀਤੇ ਤੇ ਉਸ ਤੇ ਤਿੰਨ ਪਰਚੇ ਦਰਜ ਕੀਤੇ। ਕਾਹਦੇ? ਕਹਿੰਦੇ ਜੀ ਇਹ ਤਾਂ 30,000 ਰੁਪਈਆ ਧਰਨੇ ਵਾਲਿਆਂ ਨੂੰ ਡੋਨੇਸ਼ਨ ਦਿੱਤੀ ਹੈ ਤਾਂ ਕਿ ਧਰਨਾ ਲਗਾ ਕੇ ਕਿਸੇ ਨੂੰ ਬਲੈਕਮੇਲ ਕਰ ਸਕੇ। ਉਹ ਦਿੱਤਾ ਨਹੀਂ ਕਿਸੇ ਨੇ, ਬਕਾਇਦਾ। ਦੂਜਾ, ਇਹ ਆਪਣੇ ਚੈਨਲ ਤੇ ਸਟੋਰੀ ਚਲਾਉਂਦਾ ਤਾਂ ਕਿ ਐਕਸਟੋਰਸ਼ਨ ਕਰ ਸਕੇ। ਮਨਸ਼ਾ ਹੈ ਐਕਸਟੋਰਸ਼ਨ ਕਰਨ ਦੀ। ਇਹ ਕਿਹੜਾ ਥਰਮਾਮੀਟਰ ਹੈ ਪੰਜਾਬ ਸਰਕਾਰ ਕੋਲੇ? ਫਿਰ ਜਦੋਂ ਲੱਗਿਆ ਕਿ ਤਿੰਨ ਝੂਠੇ ਪਰਚੇ, ਚਾਰ ਝੂਠੇ ਪਰਚੇ, ਤਾਂ ਚੌਥਾ ਕਹਿੰਦੇ ਚੱਲ ਫਿਰ ਰੇਪ ਦੇ ਕੇਸ ਫਸਾ ਦਿੰਦੇ। ਉਹ ਰੇਪ ਦੇ ਝੂਠੇ ਪਰਚੇ ਫਸਾਇਆ। ਕੀ ਇਹ ਰਜਿੰਦਰ ਸਿੰਘ ਤੱਗੜ ਨਾਲ ਹੋਇਆ? ਬਲਦੇਵ ਸਿੰਘ ਜਨੂਆ ਸੰਗਰੂਰ ਦਾ ਪੱਤਰਕਾਰ ਹੈ, ਸਾਬਕਾ ਫੌਜੀ ਹੈ, ਜਿਹਨੇ ਦੇਸ਼ ਦੀ ਸੇਵਾ ਕੀਤੀ ਹੈ। ਉਹਨੂੰ ਲੱਗਿਆ ਕਿ ਮੈਂ ਫੌਜ 'ਚ ਦੇਸ਼ ਦੀ ਸੇਵਾ ਕੀਤੀ, ਮੈਂ ਇੱਥੇ ਆ ਕੇ ਸੇਵਾ ਕਰਦਾ ਹੁਣ। ਤੇ ਉਸ ਬੰਦੇ ਨੂੰ ਪੁਲਿਸ ਨੇ ਸੀਆਈਏ ਸਟਾਫ 'ਚ ਅਲਫ ਨੰਗਾ ਕੀਤਾ, ਅਲਫ ਨੰਗਾ। 60-65 ਸਾਲ ਦਾ ਬਜ਼ੁਰਗ ਪੱਤਰਕਾਰ, ਉਹਦੀ ਵੀਡੀਓ ਬਣਾਈ, ਉਹ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਉਸ ਲਾਹਨਤੀ ਪੁਲਿਸ ਅਫਸਰਾਂ ਨੇ। ਕਿਹੜੀ ਕਾਨੂੰਨ ਦੀ ਧਾਰਾ ਦੱਸਦੀ ਹੈ ਕਿ ਤੇਰਾ ਗਲਾ ਦੱਬਾਂਗੇ, ਕਾਨੂੰਨ ਦੇ ਦਾਇਰੇ 'ਚ ਤਾਂ ਤੈਨੂੰ ਫਸਾ ਲਾਂਗੇ, ਤੇਰੀ ਜ਼ਮਾਨਤ ਹੋ ਜਾਏਗੀ, ਪਰ ਤੈਨੂੰ ਸ਼ਰਮਸਾਰ ਇੰਨਾ ਕਰਾਂਗੇ, ਤੇਰੀ ਨੰਗੀ ਵੀਡੀਓ ਅਸੀਂ ਘੁਮਾਵਾਂਗੇ। ਇਹ ਕਰਦੀ ਹੈ ਪੰਜਾਬ ਪੁਲਿਸ। ਤੇ ਕੀ ਬਲਦੇਵ ਸਿੰਘ ਜਨੂਆ ਤੇ ਹੋਇਆ, ਰਜਿੰਦਰ ਸਿੰਘ ਤੱਗੜ ਤੇ ਹੋਇਆ, ਗੁਰਦੀਪ ਸਿੰਘ ਝਾਂਜਲੀ ਦਾ ਪੱਤਰਕਾਰ ਹੈ, ਛਾਂਜਲੀ ਜਾਂ ਝਾਂਜਲੀ, ਉਹ ਜੇਲ੍ਹ 'ਚ, ਠਾਕੁਰ ਅਮਨਦੀਪ ਸਿੰਘ ਮੋਹਾਲੀ ਦਾ ਪੱਤਰਕਾਰ, ਚੰਡੀਗੜ੍ਹ ਦਾ ਪੱਤਰਕਾਰ, ਤੇ ਕੁਲਦੀਪ ਸਿੰਘ ਸੱਗੂ ਤੇ ਪਰਚੇ ਦਰਜ ਕਰਦੇ ਆ। ਅੱਜ ਜਗਤਾਰ ਭੁੱਲਰ ਦਾ ਨੰਬਰ ਆ ਗਿਆ। ਤੇ ਇਹਨਾਂ ਸਾਰਿਆਂ ਦੇ ਹੱਕ 'ਚ ਜਦੋਂ ਆਵਾਜ਼ ਉਠਾਈ, ਯਾਦ ਕਰੋ ਰਜਿੰਦਰ ਸਿੰਘ ਤੱਗੜ ਦੇ ਹੱਕ 'ਚ ਜਦੋਂ ਮੇਰੀ ਟੀਮ ਨੇ ਆਵਾਜ਼ ਚੱਕੀ, ਤਾਂ ਉਸੇ ਦਿਨ ਵਿਜੀਲੈਂਸ ਬਿਊਰੋ ਦੇ ਮੈਨੂੰ ਫੋਨ ਆਉਣ ਲੱਗ ਪਏ ਤੇ ਵਿਜੀਲੈਂਸ ਬਿਊਰੋ ਤੇ ਮੋਹਾਲੀ ਪੁਲਿਸ ਨੇ ਰਲ ਮਿਲ ਕੇ ਮੇਰੇ ਤੇ ਮੇਰੀ ਟੀਮ ਦੇ ਉੱਤੇ ਝੂਠਾ ਐਕਸਟੋਰਸ਼ਨ ਦਾ ਪਰਚਾ ਦਰਜ ਕੀਤਾ ਤੇ ਮੋਹਾਲੀ ਦੀ ਅਦਾਲਤ ਨੇ ਇਹਨਾਂ ਦੇ ਮੂੰਹ ਤੇ ਚਪੇੜ ਮਾਰੀ ਔਰ ਲਿਖਿਆ ਆਰਡਰਾਂ 'ਚ, ਹੁਕਮਾਂ 'ਚ ਮੋਹਾਲੀ ਅਦਾਲਤ ਨੇ ਕਿ ਅਮਰੂਦ ਬੈਗ ਸਕੈਮ ਨੂੰ ਨੰਗਾ ਕਰਨ ਵਾਲੇ ਦੀ ਬਾਂਹ ਮਰੋੜਨ ਵਾਸਤੇ ਤੁਸੀਂ ਪਰਚੇ ਦਰਜ ਕਰਦੇ ਫਿਰਦੇ ਆ। ਸੋ ਭਗਵੰਤ ਮਾਨ ਨੂੰ ਸਲਾਹ ਹੈ, ਬੇਨਤੀ ਨਹੀਂ, ਕਿ ਪਹਿਲੇ ਤਾਂ ਤੁਸੀਂ ਆਪਣੇ ਐਮਐਲਏ ਦੀ ਸਕੂਲਿੰਗ ਕਰਾਓ, ਅਧਿਆਪਕ ਰੱਖੋ ਇਹਨਾਂ ਵਾਸਤੇ, ਇਹਨੂੰ ਅਕਲ ਆਵੇ ਕਿ ਬੋਲਣਾ ਕਿਵੇਂ ਹੈ। ਅੱਜ ਜਿਹੜਾ ਤੁਹਾਡਾ ਐਮਐਲਏ ਜੇ ਰੌਲਾ ਪੈ ਰਿਹਾ ਔਰਤਾਂ ਬਾਰੇ, ਉਹਦੀ ਭੱਦੀ ਸ਼ਬਦਾਵਲੀ, ਜਾਤ ਪਾਤ ਦੇ ਉੱਤੇ ਸ਼ਬਦਾਵਲੀ, ਉਸ ਬੰਦੇ ਨੂੰ ਇੰਨੀ ਅਕਲ ਨਹੀਂ ਹੈ ਕਿ ਔਰਤਾਂ ਬਾਰੇ ਤੇ ਜਾਤ ਪਾਤ ਬਾਰੇ ਬੋਲਣਾ ਕਿਵੇਂ ਹੈ, ਤੇ ਉਹਨੂੰ ਅਕਲ ਦੇਣ ਵਾਸਤੇ ਟੀਚਰ ਰੱਖੋ ਕੋਈ। ਤੇ ਇੱਕ ਉਹ ਐਮਐਲਏ ਪਿਛਲੀ ਵਿਧਾਨ ਸਭਾ 'ਚ ਇੱਕ ABC channel ਦੇ ਪੱਤਰਕਾਰ ਨੂੰ ਕਹਿੰਦੇ, "ਤੈਨੂੰ ਦੇਖ ਲਾਂਗੇ।" ਉਹ ਦੇਖ ਲਾਂਗੇ ਸ਼ਬਦ ਕਹਿਣ ਵਾਲੇ ਐਮਐਲਏ ਨੂੰ ਅਕਲ ਦਿਓ। ਲੋੜ ਪੱਤਰਕਾਰ ਦੇ ਪਰਚੇ ਦਰਜ ਕਰਨ ਦੀ ਨਹੀਂ, ਆਪਣੇ ਐਮਐਲਏ ਨੂੰ ਅਕਲ ਦੇਣ ਦੀ ਹੈ, ਆਪਣੀ ਭ੍ਰਿਸ਼ਟ ਮਸ਼ੀਨਰੀ ਤੇ ਕਾਬੂ ਪਾਉਣ ਦੀ ਹੈ।
ਪਰ ਜਿਹੜੇ ਭਾਈਚਾਰਕ ਸਵਾਲ ਚੱਕਦੇ ਆ, ਅੱਖਾਂ 'ਚ ਅੱਖਾਂ ਪਾ ਗੱਲ ਕਰ ਰਹੇ ਨੇ, ਕੀ ਲੱਗਦਾ ਕਿ ਉਹਨਾਂ ਦੇ ਮੂੰਹ ਬੰਦ ਕਰਨ ਦੀ ਤਿਆਰੀ ਹੋ ਰਹੀ ਹੈ ਜਾਂ ਫਿਰ ਇਹ ਬੰਦ ਕਰਕੇ ਪੰਜਾਬ ਦੇ ਵਿੱਚ ਲੋਕ ਬੋਲਣ ਤੋਂ ਹਟ ਜਾਣਗੇ?
ਇਹ ਗਲਤਫਹਿਮੀ ਸਦੀਆਂ ਤੋਂ ਪਾਲੀ ਜਾ ਰਹੀ ਸੱਤਾਧਾਰੀਆਂ ਵੱਲੋਂ।
ਕਦੇ ਨਾਦਰ ਸ਼ਾਹ ਆ ਗਿਆ, ਕਦੇ ਅਬਦਾਲੀ ਆ ਗਿਆ, ਕਦੇ ਕੋਈ ਸਿਰ ਕੱਟਣ ਵਾਲਾ ਆ ਗਿਆ, ਕਦੇ ਕੋਈ ਸਿੰਘਾਂ ਦੀ ਜ਼ੁਬਾਨ ਬੰਦ ਕਰਨ ਵਾਲਾ ਆ ਗਿਆ। ਤੇ ਪੰਜਾਬ 'ਚ ਕਹਿੰਦੇ ਰਹੇ, "ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ।" ਮਤਲਬ ਤੁਸੀਂ ਜਿੰਨਾ ਮਰਜ਼ੀ ਕੱਟ ਲਓ, ਜਿੰਨਾ ਮਰਜ਼ੀ ਕੁੱਟ ਲਓ, ਇਹ ਝੁਕਣ ਵਾਲੇ ਨਹੀਂ ਹੈ। ਇਹ ਸੱਚ ਨਾਲ ਖੜਨਗੇ, ਭਾਵੇਂ ਮੁੱਠੀ ਭਰ ਹੀ ਹੈ। ਤਾਂ ਇਹ ਗਲਤਫਹਿਮੀਆਂ ਦੇ ਵਿੱਚੋਂ ਸਰਕਾਰਾਂ ਨੂੰ ਬਾਹਰ ਆਉਣਾ ਚਾਹੀਦਾ।
ਸਾਰੀ ਸਰਕਾਰਾਂ 'ਚ ਇਸ ਤਰ੍ਹਾਂ ਹੁੰਦਾ ਕਿ ਮੀਡੀਆ ਦੀ ਆਵਾਜ਼ ਦਬਾਈ ਜਾਂਦੀ ਹੈ ਜਾਂ ਫਿਰ ਹੁਣੇ ਹੋਣ ਲੱਗਿਆ? ਕਿਉਂਕਿ ਜਿਸ ਤਰੀਕੇ ਨਾਲ ਸਰਕਾਰ ਇਹ ਕਹਿ ਰਹੀ ਹੈ ਕਿ ਕੁਝ ਮੀਡੀਆ ਜਾਣਬੁੱਝ ਕੇ ਸਰਕਾਰ ਨੂੰ ਬਦਨਾਮ ਕਰਨ ਵਿੱਚ ਲੱਗੇ ਹੋਏ ਨੇ।
ਦੇਖੋ, ਜਦੋਂ ਮੈਂ ਸੋਝੀ ਸੰਭਾਲੀ ਹੈ 84 ਦੇ ਬਾਅਦ, 80 ਦੇ ਦਹਾਕੇ ਤੋਂ ਬਾਅਦ, ਉਦੋਂ ਵੀ ਸੈਂਸਰ ਹੁੰਦੀਆਂ ਸੀ ਖਬਰਾਂ। ਪਿਛਲੀ ਸਰਕਾਰ 'ਚ ਵੀ ਮੇਜਰ ਸਿੰਘ ਵਰਗੇ ਨੂੰ ਕੁੱਟਿਆ ਗਿਆ ਤੇ ਇਸ ਸਰਕਾਰ ਵਿੱਚ ਆ ਰਿਹਾ। ਅਸਲ ਗੱਲ ਕੀ ਹੈ, ਜੇ ਮੈਂ ਗੱਲ ਕਰਦਾ ਕਾਰ ਦੀ, ਜੇ ਡਰਾਈਵਰ ਕੋਈ ਵਧੀਆ ਬਣਨ ਦੀ ਕੋਸ਼ਿਸ਼ ਕਰੇ, ਕੋਈ ਮੁੱਖ ਮੰਤਰੀ ਜਾਂ ਕੋਈ ਹੋਰ, ਕਾਰ ਦੇ ਪੁਰਜੇ ਘਸੇ ਪਿਟੇ ਹੈ। ਹੋਰ ਕੇ ਇਹ ਕਈ ਪੁਰਜੇ ਬਦਲਣ ਯੋਗ ਹੈ, ਰਿਪੇਅਰ ਕਰਨ ਯੋਗ ਹੈ, ਬਦਲਣ ਯੋਗ ਹੈ, ਉਹਨੂੰ ਲੱਤ ਮਾਰ ਕੇ ਬਾਹਰ ਕੱਢੋ। ਜਿੱਦਾਂ ਕਿਸੇ ਡੀਐਸਪੀ ਨੂੰ ਬਰਖਾਸਤ ਕੀਤਾ, ਕਿਸੇ ਤਹਿਸੀਲਦਾਰ ਨੂੰ ਕੱਲ੍ਹ ਪਰਸੋਂ ਬਰਖਾਸਤ ਕੀਤਾ। ਜੇ ਤੁਸੀਂ ਇਹਨਾਂ ਪੁਰਜਿਆਂ ਨੂੰ, ਘਸੇ ਪਿਟੇ ਬੇਈਮਾਨ ਪੁਰਜਿਆਂ ਨੂੰ, ਠੱਗਾਂ ਨੂੰ ਤੁਸੀਂ ਬਦਲੋਗੇ ਨਹੀਂ ਤੇ ਰਿਟਾਇਰ ਨਹੀਂ ਕਰੋਗੇ, ਦਫਾ ਨਹੀਂ ਕਰੋਗੇ, ਉਦੋਂ ਤੱਕ ਸਿਸਟਮ ਸੁਧਰਨਾ ਨਹੀਂ।
ਪਰ ਲਾਸਟ ਸਵਾਲ ਹੈ, ਲੋਕ ਕਿਉਂ ਨਹੀਂ ਹੱਕ ਚ ਆਉਂਦੇ ਇਸ ਤਰੀਕੇ ਨਾਲ ਜੋ ਧੱਕਾ ਹੁੰਦਾ ਹੈ ਪੱਤਰਕਾਰਾਂ ਨਾਲ? ਜੇ ਲੋਕਾਂ ਨਾਲ ਧੱਕਾ ਹੁੰਦਾ ਫਿਰ ਤਾਂ ਮੀਡੀਆ ਖੜ ਜਾਂਦਾ ਹੈ, ਜ਼ਮੀਰ ਜਗਾਉਂਦਾ ਹੈ ਆਪਣਾ। ਉਹ ਦੂਜੇ ਪਾਸੇ ਲੋਕ ਕਹਿੰਦੇ ਕਿ ਸਾਨੂੰ ਲੋੜ ਨਹੀਂ ਹੈ, ਇਹ ਨਹੀਂ ਤਾਂ ਹੋਰ ਸਹੀ ਕਿ ਹੋਰ ਮੀਡੀਆ ਸਾਡੇ ਕੋਲ ਆ ਜਾਏਗਾ। ਪਰ ਪੱਤਰਕਾਰਾਂ ਨੂੰ ਤੇ ਆਮ ਲੋਕਾਂ ਨੂੰ ਕਿੰਨੀ ਕੁ ਲੋੜ ਹੈ ਖੜਨ ਦੀ?
ਦੇਖੋ, ਏਦਾਂ ਜੀ, ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੋਈ 30 ਕਰੋੜ ਲੋਕ ਥੋੜੀ ਖੜ ਗਏ ਸੀ, ਕੋਈ ਮੁੱਠੀ ਭਰ ਭਗਤ ਸਿੰਘ ਵਰਗੇ ਸ਼ਹੀਦ ਹੋਏ ਸੀ। ਜ਼ਬਰ ਜ਼ੁਲਮ ਖਿਲਾਫ ਲੋਹਾ ਲੈਣ ਵਾਸਤੇ ਕੋਈ ਸਾਰਾ ਪੰਜਾਬ ਥੋੜੀ ਉੱਠ ਖੜਾ ਹੋਇਆ ਸੀ, ਕੋਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉੱਠੇ ਸੀ। ਜਾਤ ਪਾਤ ਦੇ ਖਿਲਾਫ ਸ੍ਰੀ ਗੁਰੂ ਅਮਰਦਾਸ ਜੀ ਉੱਠੇ ਸੀ। ਕੌਣ ਉੱਠੇ ਸੀ? ਉਹ ਮੁੱਠੀ ਭਰ ਲੋਕ ਖੜੇ ਆ। ਅਸੀਂ ਆਮ ਪਬਲਿਕ ਹੈ, ਸਾਨੂੰ ਦਰਦ ਹੈ, ਅਸੀਂ ਵੀ ਤਾਂ ਖੜੇ ਆ। ਸੋ ਇਹ ਨਹੀਂ ਦੇਖਣਾ ਕਿ ਕਰੋੜਾਂ ਲੋਕ ਖੜ ਜਾਣਗੇ। ਸੱਚ ਭਾਵੇਂ ਥੋੜਾ ਹੀ ਹੋਏ, ਖੜਾ ਹੈ। ਤੇ ਕੱਲ ਨੂੰ ਇਹ ਭਾਂਬੜ ਵੀ ਬਣ ਸਕਦੀ ਹੈ ਜਿਹੜੀ ਚਿੰਗਾੜੀ ਹੈ। ਵੱਡੇ ਵੱਡੇ ਇਕੱਠ ਵੀ ਹੋ ਸਕਦੇ ਆ ਤੇ ਪਰਸੋਂ ਨੂੰ ਤੁਸੀਂ ਦੇਖ ਹੀ ਲੈਣਾ ਬਠਿੰਡੇ ਕਿੱਡਾ ਵੱਡਾ ਇਕੱਠ ਹੋਏਗਾ। ਸੋ ਲੋਕ ਖੜੇ ਆ, ਲੋਕ ਦੇਖਦੇ ਆ, ਲੋਕਾਂ ਦੀ ਇੱਕ ਬਰਦਾਸ਼ਤ ਦੀ ਹੱਦ ਹੈ ਤੇ ਲੋਕ ਤਾਂ ਨਾਦਰ ਸ਼ਾਹ ਨੂੰ ਤੇ ਅਹਿਮਦ ਸ਼ਾਹ ਅਬਦਾਲੀ ਦੇ ਨੱਕੇ ਮੋੜ ਦਿੰਦੇ ਆ। ਸੋ ਇਹ ਭ੍ਰਿਸ਼ਟ ਤੰਤਰ ਦੇ ਵੀ ਨੱਕੇ ਮੋੜ ਸਕਦੇ ਆ ਲੋਕ, ਲੋਕਾਂ ਦੀ ਤਾਕਤ ਹੈ। ਹੌਲੀ ਹੌਲੀ ਇਹ ਵੀ ਸਮਾਂ ਆਏਗਾ ਕਿ ਲੋਕ ਗਲੀਆਂ ਸੜਕਾਂ ਤੇ ਆਣਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਸਤਨਾਮ ਸਿੰਘ ਦਾਊ, ਜਿਹੜੇ ਅੱਜ ਰੋਸ ਪ੍ਰਦਰਸ਼ਨ ਦੇ ਵਿੱਚ ਸੈਕਟਰ 17 ਵਿੱਚ ਪਹੁੰਚੇ ਹੋਏ ਸੀ, ਆਪਣੇ ਵਿਚਾਰ ਵੀ ਰੱਖੇ ਨੇ ਇਹਨਾਂ ਨੇ। ਦੂਜੇ ਪਾਸੇ ਸਰਕਾਰ ਨੂੰ ਕਿਹਾ ਕਿ ਪੱਤਰਕਾਰ ਭਾਈਚਾਰੇ ਦੇ ਅਗਰ ਇਸ ਤਰੀਕੇ ਨਾਲ ਪਰਚੇ ਹੋਣਗੇ ਤਾਂ ਲੋਕਾਂ ਦੀ ਆਵਾਜ਼ ਚੁੱਕੇਗਾ ਕੌਣ? ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਪਰਚਾ ਹੋਇਆ ਮਨਿੰਦਰਜੀਤ ਸਿੰਘ ਸਿੱਧੂ ਦੇ ਉੱਤੇ ਜਾਂ ਫਿਰ ਜਗਤਾਰ ਸਿੰਘ ਭੁੱਲਰ ਦੇ ਜਿਹੜਾ ਚੈਨਲ ਹੈ, ABC channel ਹੈ, ਉਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਇਸ ਤਰੀਕੇ ਨਾਲ ਅਗਰ ਕਾਰਵਾਈਆਂ ਹੁੰਦੀਆਂ ਰਹਿਣਗੀਆਂ ਤਾਂ ਹੋਰ ਵੀ ਚੈਨਲਾਂ ਦੀ ਵਾਰੀ ਜਲਦੀ ਆ ਜਾਏਗੀ। ਪਰ ਕਿਤੇ ਨਾ ਕਿਤੇ ਲੋਕਾਂ ਨੂੰ ਸੋਚਣਾ ਪਵੇਗਾ, ਜਿਸ ਮੀਡੀਆ ਰਾਹੀਂ ਤੁਹਾਡੀ ਆਵਾਜ਼ ਸਰਕਾਰ ਤੱਕ ਪਹੁੰਚਦੀ ਹੈ, ਉਸੇ ਮੀਡੀਆ ਨੂੰ ਹੁਣ ਤੁਹਾਡੀ ਲੋੜ ਪੈ ਰਹੀ ਹੈ। ਤੁਹਾਡੇ ਘਰ ਮੈਂ ਸੁਮਿਤ ਦੇ ਨਾਲ ਫਤਿਹ ਸਿੰਘ।